ਇਹ ਪਾਣੀਆਂ ਦਾ ਮਸਲਾ ਮਖੌਲ ਦਾ ਨਹੀਂ ਹੈ। ਕਿਸੇ ਸ਼ਾਇਰ ਨੇ ਬਹੁਤ ਸੋਹਣੀਆਂ ਇਹ ਲਾਈਨਾਂ ਲਿਖੀਆਂ ਤੇ ਲੰਬੇ ਸਮੇਂ ਤੋਂ ਪੰਜਾਬ ਦੇ ਵਾਤਾਵਰਨ ਪ੍ਰੇਮੀ ਤੇ ਪੰਜਾਬ ਦੀ ਧਰਤੀ ਪ੍ਰਤੀ ਸੁਹਿਰਦ ਲੋਕ, ਸੰਜੀਦਾ ਲੋਕ ਲੰਮੇ ਸਮੇਂ ਤੋਂ ਸਤਲੁਜ ਦਰਿਆ ਦੇ ਵਿੱਚ ਪੈ ਰਹੇ ਬੁੱਢੇ ਨਾਲੇ ਦੇ ਗੰਦੇ ਪਾਣੀ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਸਮੇਂ-ਸਮੇਂ ਤੇ ਇਕੱਠ ਕਰ ਰਹੇ ਨੇ। ਪਰ ਅੱਜ ਤਿੰਨ ਦਸੰਬਰ ਦੀ ਇੱਕ ਵੱਡੀ ਕਾਲ ਦਿੱਤੀ ਗਈ ਸੀ, ਇਕੱਠ ਰੱਖਿਆ ਗਿਆ ਸੀ, ਜਿਹਨੂੰ ਵੇਖਦਿਆਂ ਪੰਜਾਬ ਭਰ ਦੇ ਵਿੱਚੋਂ ਲੋਕ ਇੱਥੇ ਆਏ ਸਨ, ਹਮਾਇਤੀ ਲੋਕ ਇਸ ਸਰਕਾਰ ਦਾ ਵਿਰੋਧ ਕਰਨ ਲਈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਹੈਗਾ ਸਤਲੁਜ ਦੇ ਵਿੱਚ ਬੁੱਢੇ ਨਾਲੇ ਦਾ ਜ਼ਹਿਰੀਲਾ ਪਾਣੀ ਪੈ ਰਿਹਾ, ਲੁਧਿਆਣੇ ਦੀ ਇੰਡਸਟਰੀ ਦਾ ਪਾਣੀ ਪੈ ਰਿਹਾ, ਜਿਹੜਾ ਅੱਗੇ ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਗੰਗਾਨਗਰ, ਬੀਕਾਨੇਰ ਤੱਕ ਇਹ ਪਾਣੀ ਜਾਂਦਾ ਤੇ ਜਿੱਥੇ ਵੱਡੀ ਪੱਧਰ ਤੇ ਕਾਲਾ ਪੀਲੀਆ ਔਰ ਕੈਂਸਰ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਜਨਮ ਲੈ ਚੁੱਕੀਆਂ ਨੇ। ਵੱਡੀ ਪੱਧਰ ਤੇ ਜਿਹੜੀ ਹੈਗੀ ਆ ਖਿੱਤਾ ਪੰਜਾਬ ਦਾ, ਇੱਕ ਦੱਖਣੀ ਪੰਜਾਬ ਦਾ ਜਿਹੜਾ ਖਿੱਤਾ ਹੈ, ਕੈਂਸਰ ਦੀ ਮਾਰ ਹੇਠ ਆ ਚੁੱਕਿਆ, ਕਾਲੇ ਪੀਲੀਏ ਦੀ ਮਾਰ ਹੇਠ ਆ ਚੁੱਕਿਆ। ਤਾਂ ਅੱਜ ਵੇਰਕਾ ਮਿਲਕ ਪਲਾਂਟ ਕੋਲ ਖੜੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ। ਮੇਰੇ ਸਾਥੀ ਨੂੰ ਕਹਾਂਗਾ ਕੁਲਜੀਤ, ਇੱਧਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਫੋਰਸ ਜਿਹੜੀ ਹੈਗੀ ਆ, ਪੰਜਾਬ ਸਰਕਾਰ ਨੇ ਸੁਰੱਖਿਆ ਦਸਤੇ ਜਿਹੜੇ ਹੈਗੇ ਵੱਡੀ ਗਿਣਤੀ ਦੇ ਵਿੱਚ ਇੱਥੇ ਲਾਏ ਗਏ ਨੇ, ਪੰਜਾਬ ਪੁਲਿਸ ਲਾਈ ਗਈ ਹੈਗੀ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਪਿੱਛੇ ਵੀ ਜਿਹੜਾ ਫੋਰਸ ਲਾਈ ਗਈ ਆ, ਵੱਡੇ ਪੱਧਰ ਤੇ ਜਿਹੜਾ ਹੈਗਾ ਫੜੇ ਗਏ ਨੇ ਜਿਹੜੇ ਚਿੰਤਕ ਲੋਕ ਆ ਰਹੇ ਸਨ, ਜਿਹੜੇ ਪੰਜਾਬ ਨੂੰ ਬਚਾਉਣ ਵਾਲੇ, ਵਾਤਾਵਰਨ ਨੂੰ ਬਚਾਉਣ ਵਾਲੇ, ਸਤਲੁਜ ਦੇ ਪਾਣੀ ਨੂੰ ਬਚਾਉਣ ਵਾਲੇ ਲੋਕ ਜਿਹੜੇ ਇਧਰੋਂ ਫਿਰੋਜ਼ਪੁਰ, ਫਰੀਦਕੋਟ, ਕੋਟਕਪੂਰਾ ਬਹੁਤ ਦੂਰੋਂ ਦੂਰੋਂ ਆ ਰਹੇ ਸਨ, ਉਹਨਾਂ ਦੀ ਥਾਂ ਥਾਂ ਤੇ ਗ੍ਰਿਫਤਾਰੀ ਹੋਈ ਆ, ਡਿਟੇਨ ਕੀਤਾ ਗਿਆ। ਤਾਂ ਦੱਸਣਾ ਹੋਏਗਾ ਇਹ ਤਸਵੀਰਾਂ ਇਸ ਵਕਤ ਜਿਹੜਾ ਹੈਗਾ ਇੱਥੇ ਇਕੱਠ ਜਿਹੜਾ ਕੀਤਾ ਗਿਆ, ਇਕੱਠ ਦੇ ਵਿੱਚ ਹੁਣ ਅਮਿਤੋਜ ਮਾਨ ਪਹੁੰਚੇ ਨੇ। ਬਹੁਤ ਸਾਰੇ ਆਗੂਆਂ ਨੂੰ, ਬਹੁਤ ਸਾਰੇ ਵਰਕਰਾਂ ਨੂੰ ਫੜ ਲਿਆ ਗਿਆ, ਬਹੁਤ ਸਾਰੇ ਅਰੈਸਟ ਕਰ ਲਏ ਗਏ ਨੇ। ਅਮਿਤੋਜ ਮਾਨ ਮੰਚ ਤੋਂ ਬੋਲ ਰਹੇ ਨੇ। ਮੇਰੇ ਸਾਥੀ ਨੂੰ ਕਹਾਂਗਾ ਕਿ ਮੇਰੇ ਨਾਲ ਚੱਲਣ, ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਤਸਵੀਰਾਂ ਦਿਖਾਉਣ ਦੀ ਜਿੱਥੋਂ ਅਮਿਤੋਜ ਮਾਨ ਬੋਲ ਰਹੇ ਨੇ। ਤਾਂ ਤਸਵੀਰਾਂ ਦੇਖ ਰਹੇ ਹੋ ਕਿ ਜਿਹੜੇ ਪ੍ਰਦਰਸ਼ਨਕਾਰੀ ਨੇ ਬੁੱਢੇ ਨਾਲੇ ਦੇ ਪਾਣੀ ਦੇ ਵਿਰੁੱਧ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਉੱਥੇ ਜਿਹੜਾ ਹੈਗਾ ਇਕੱਠ ਹੋਇਆ। ਇਕੱਠ ਜਿਹੜਾ ਹੈਗਾ ਅੱਗੇ ਹੁਣ ਅੱਗੇ ਵਧ ਰਿਹਾ, ਅੱਗੇ ਪੁਲਿਸ ਫੋਰਸਸ ਲੱਗੇ ਹੋਏ ਨੇ, ਬੈਰੀਕੇਡਸ ਲੱਗੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਹੁਣ ਜਿਹੜਾ ਹੈਗਾ ਅੱਗੇ ਵਧਿਆ, ਲੋਕ ਅੱਗੇ ਵਧ ਰਹੇ ਨੇ। ਤਾਂ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਚੱਲ ਰਹੀ ਹੈ, ਕੀ ਅੱਗੇ ਜਿਹੜਾ ਇਸ ਦਾ ਰਿਜ਼ਲਟ ਨਿਕਲੇਗਾ ਜਾਂ ਕੀ ਅੱਗੇ ਜਿਹੜੀ ਹੈਗੀ ਗੱਲਬਾਤ ਕਿਸ ਤਰ੍ਹਾਂ ਸਿਰੇ ਚੜੇਗੀ, ਵੇਖਦੇ ਹਾਂ। ਇਕੱਠ ਅਮਿਤੋਜ ਮਾਨ ਅਗਵਾਈ ਕਰ ਰਹੇ ਨੇ, ਬਾਕੀ ਕੁਝ ਹੋਰ ਉਹਨਾਂ ਦੇ ਨਾਲ ਨੇ। ਪ੍ਰਸ਼ਾਸਨ ਨਾਲ ਇਹ ਸਹਿਮਤੀ ਬਣੀ ਆ ਕਿ ਇਕੱਠ ਅੱਗੇ ਜਾਵੇਗਾ।
ਕੁਲਜੀਤ, ਕੁਲਜੀਤ, ਕੁਲਜੀਤ।